ਅਦਬੀ ਸਾਂਝ ਚੈਨਲ ਤੇ ਜੁੜੇ ਸਰੋਤਿਆਂ ਦਾ ਇੱਕ ਵਾਰ ਫਿਰ ਧੰਨਵਾਦ। ਪਿਆਰੇ ਦੋਸਤੋ, ਅੱਜ ਤੁਹਾਡੀ ਕਚਹਿਰੀ ਲੈ ਕੇ ਹਾਜ਼ਰ ਹੋਇਆ ਬਹੁਤ ਹੀ ਪਿਆਰੀ ਸ਼ਖਸੀਅਤ, ਸਾਹਿਤਕ, ਪੱਤਰਕਾਰੀ, ਵਾਤਾਵਰਨ ਦੀ ਸੁਧਤਾ ਅਤੇ ਸਮਾਜ ਸੇਵੀ ਖੇਤਰ ਵਿੱਚ ਸਰਗਰਮ ਸ਼ਖਸੀਅਤ ਸਰਦਾਰ ਗੁਰਜੀਤ ਸਿੰਘ ਖੁੱਡੀ ਖੁਰਦ ਮੇਰੇ ਨਾਲ ਨੇ। ਸਰਦਾਰ ਗੁਰਜੀਤ ਸਿੰਘ ਖੁੱਡੀ। ਖੁੱਡੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅਦਬੀ ਸਾਂਝ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਏਡਾ ਵੱਡਾ ਮਾਣ ਬਖਸ਼ਿਆ।
ਖੁੱਡੀ ਸਾਹਿਬ, ਆਪਣੇ ਜਨਮ ਬਾਰੇ, ਪਿੰਡ ਬਾਰੇ, ਪਰਿਵਾਰਕ, ਆਪਣੇ ਪਿੰਡ ਦੇ ਪਿਛੋਕੜ ਬਾਰੇ ਤੇ ਪੜ੍ਹਾਈ ਬਾਰੇ ਦੱਸੋ ਜੀ।
ਮੇਰਾ ਪਿੰਡ ਖੁੱਡੀ ਖੁਰਦ ਜ਼ਿਲ੍ਹਾ ਬਰਨਾਲਾ ਵਿਖੇ ਹੈ, ਜਿਹੜਾ ਕਿ ਕੌਮੀ ਮਾਰਗ ਨੰਬਰ 7 ਚੰਡੀਗੜ੍ਹ ਬਠਿੰਡਾ ਤੋਂ 1 ਕਿਲੋਮੀਟਰ ਦੂਰ ਪੱਛਮ ਵੱਲ ਸਥਿਤ ਹੈ। ਮੇਰੇ ਪਿਤਾ ਦਾ ਨਾਮ ਸਰਦਾਰ ਗਿੰਦਰ ਸਿੰਘ ਜੀ ਸਰਦਾਰੇਕੇ, ਮਾਤਾ ਸ੍ਰੀਮਤੀ ਅਜਮੇਰ ਕੌਰ ਜੀ। ਮੇਰੇ ਪਿੰਡ ਦੇ ਵਿੱਚ ਪ੍ਰਾਇਮਰੀ ਸਕੂਲ ਸੀ, ਮੈਂ ਉੱਥੋਂ ਤੱਕ ਵਿੱਦਿਆ ਪ੍ਰਾਪਤ ਕੀਤੀ। ਪੰਜਵੀਂ ਕਰਨ ਉਪਰੰਤ ਅਸੀਂ ਸਾਰੇ ਵਿਦਿਆਰਥੀ ਛੇਵੀਂ ਕਲਾਸ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਹੰਡਿਆਇਆ ਵਿਖੇ ਪੜ੍ਹਨ ਲਈ ਜਾਂਦੇ ਸੀ ਅਤੇ ਤੁਰ ਕੇ ਹੀ ਜਾਂਦੇ ਸੀ। ਹਾਂਜੀ, ਹਾਂਜੀ, ਅੱਠਵੀਂ ਤੱਕ ਅਸੀਂ ਇਹ ਸਕੂਲ ਵਿੱਚ ਤੁਰ ਕੇ ਜਾਂਦੇ ਰਹੇ। 12ਵੀਂ ਮੈਂ ਪ੍ਰਾਈਵੇਟ ਇੱਕ ਵਿਧੀ ਆ ਜਿਹੜੀ ਆਪਣੀ, ਉਹਦੇ ਰਾਹੀਂ ਕੀਤੀ ਸੀ।
ਜੀ। ਤੇ ਖੁੱਡੀ ਸਾਹਿਬ, ਤੁਸੀਂ ਜ਼ਿਕਰ ਕੀਤਾ ਵੀ ਤੁਰ ਕੇ ਜਾਂਦੇ ਰਹੇ ਸਕੂਲ, ਤੇ ਉਹ ਜਿਹੜਾ ਸਮਾਂ ਹੁੰਦਾ ਬਚਪਨ ਦਾ, ਸੱਚਮੁੱਚ ਬਹੁਤ ਜਿਵੇਂ ਕਹੀਏ ਅਨਮੋਲ ਹੁੰਦਾ ਗਾ। ਉਹ ਸਮੇਂ ਬਚਪਨ ਦੀ ਕੋਈ ਯਾਦ ਸਾਂਝੀ ਕਰੋ।
ਹਾਂਜੀ। ਉਦੋਂ ਇਸ ਤਰ੍ਹਾਂ ਸੀ, ਜਦੋਂ ਤੁਰ ਕੇ ਜਾਂਦੇ, ਪਹਿਲਾਂ 2 ਕਿਲੋਮੀਟਰ ਸੂਏ ਸੂਏ ਜਾਂਦੇ, ਜੀ। ਉਦੋਂ ਬਾਅਦ ਕੱਕੇ ਰੇਤੇ ਵਾਲੇ ਰਸਤਾ ਆ ਜਾਂਦਾ, ਟਿੱਬਿਆਂ ਦਾ ਵੀ ਰਾਹ ਹੁੰਦਾ ਸੀ ਥੋੜ੍ਹਾ ਜਿਹਾ, ਜੀ। ਉਹਦੇ ਵਿੱਚ ਪੈਰ ਹੁੰਦੇ, ਭੱਖੜਾ ਵੱਜਦਾ, ਲੇਹੀ ਹੁੰਦੀ, ਉਹ ਵੀ ਵੱਜਦੇ। ਤੇ ਜਦੋਂ ਨੂੰ ਸਕੂਲ ਜਾਣਾ, ਉਦੋਂ ਨੂੰ ਉਹ ਪੈਰ ਵੀ ਲਿੱਬੜ ਜਾਣੇ ਤੇ ਕੱਪੜੇ ਵੀ ਸਾਡੇ ਲਿੱਬੜ ਜਾਣੇ।
ਜੀ, ਜੀ।
ਤੇ ਇਸ ਤਰ੍ਹਾਂ ਦਾ ਜਿਹੜਾ ਸਮਾਂ ਸੀ ਪੁਰਾਣਾ, ਸਾਰਾ ਅਸੀਂ ਦੇਖਿਆ। ਹੁਣ ਵਾਲੇ ਜਵਾਕ ਤਾਂ ਇੱਥੇ ਮੋਟਰਸਾਈਕਲ ਚੱਕਦੇ ਆ, ਪੜ੍ਹਨ ਜਾਂਦੇ ਆ, ਕਾਲਜਾਂ ਜਾਂਦੇ ਆ। ਉਦੋਂ ਬੜੀ ਮੁਸ਼ਕਲ ਨਾਲ ਸ਼ਾਮ ਨੂੰ ਫਿਰ ਅਸੀਂ ਇੱਕ ਜੇਠੀ ਬੱਸ ਤੇ ਰਾਹੀਆ ਬੱਸ ਆਉਂਦੀ ਹੁੰਦੀ, ਉਹਦੇ ਵੀ ਰਾਹੀਂ ਪਿੰਡ ਖੁੱਡੀ ਖੁਰਦ ਤੱਕ ਆਉਂਦੀ। ਜਦੋਂ ਕਦੇ ਉਹ ਨਾ ਰੁਕਦੀ ਤਾਂ ਲੁੱਕ ਵਾਲੇ ਢੋਲ ਹੁੰਦੇ ਜਿਹੜੇ, ਉਹ ਮੂਹਰੇ ਰੱਖ ਲੈਂਦੇ ਤੇ ਫਿਰ ਉਹ ਬੱਸ ਨੂੰ ਰੋਕ ਲੈਂਦੇ ਸੀ। ਵਾਹ ਜੀ। ਇਸ ਤਰ੍ਹਾਂ ਕਰਕੇ ਅਸੀਂ ਇਹ ਆਪਦੇ ਪਿੰਡ ਤੱਕ ਆਉਂਦੇ।
ਬਾਈ, ਬਹੁਤ ਬਹੁਤ ਯਾਦਾਂ ਦਾ ਸਰਮਾਇਆ ਤੁਹਾਡੇ ਕੋਲ। ਹਾਂਜੀ। ਤੇ ਖੁੱਡੀ ਸਾਹਿਬ, ਮੈਨੂੰ ਦੱਸਿਓ ਵੀ ਆਪਾਂ ਤੁਹਾਡਾ ਜਿਹੜਾ ਪੱਤਰਕਾਰੀ ਖੇਤਰ ਨਾਲ ਜਾਂ ਕਹਿ ਦਈਏ ਸਾਹਿਤਕ ਖੇਤਰ ਨਾਲ ਤੁਹਾਡਾ ਕਿਵੇਂ ਸੰਬੰਧ ਹੋਇਆ, ਕਦੋਂ ਤੋਂ ਹੋਇਆ?
ਇਹ ਆਪਣਾ ਬੱਬੀ ਜੀ, ਜਦੋਂ ਮੈਂ 10ਵੀਂ ਕਰਨ ਤੋਂ ਬਾਅਦ ਹਟਿਆ, 1990 ਤੋਂ ਲੈ ਕੇ ਮੈਂ ਪਹਿਲੀ ਇੱਕ ਰਚਨਾ ਲਿਖੀ ਸੀ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ। ਜੀ। ਉਹ ਸਾਹਿਤਕ ਜਿਹੜਾ ਮੈਗਜ਼ੀਨ ਪੰਜਾਬ ਸਰਕਾਰ ਦੇ ਲੋਕ ਸੰਪਰਕ ਵਿਭਾਗ ਦਾ ਚੱਲਦਾ ਹੈਗਾ ਜਾਗਰਤੀ, ਹਾਂਜੀ। ਉਹਦੇ ਵਿੱਚ ਇਹ ਛਪੀ ਸੀ।
ਛਪੀ।
ਮੈਨੂੰ ਉਸ ਟਾਈਮ ਤੇ ਇਹਦਾ ਜਿਹੜਾ ਮਾਣ ਭੱਤਾ ਸੀ, ਉਹ 150 ਰੁਪਏ ਆਇਆ ਸੀ।
ਵਾਹ ਜੀ।
ਹਾਂਜੀ, ਹਾਂਜੀ। ਤੇ ਇਹ ਤੋਂ ਬਾਅਦ ਮੈਂ ਜਿਹੜੀ ਇਹ ਲੇਖਣੀ ਸੀ ਮੇਰੀ, ਇਹ ਨਿਰੰਤਰ ਚੱਲਦੀ ਰਹੀ। ਜੀ। ਵੱਖ-ਵੱਖ ਅਖਬਾਰਾਂ ਵਿੱਚ, ਜਿਵੇਂ ਅਜੀਤ, ਟ੍ਰਿਬਿਊਨ ਤੇ ਆਪਣਾ ਰਣਜੀਤ ਪਟਿਆਲਾ, ਇਹਨਾਂ ਵਿੱਚ ਵੀ ਛਪਦਾ ਰਿਹਾ। ਅਦਬੀ ਸਾਂਝ ਵਿੱਚ ਮੈਗਜ਼ੀਨ ਵਿੱਚ ਮੇਰੇ ਲੇਖ ਛਪਦੇ ਰਹੇ। ਜੀ। ਸਫੀਰੇ ਪੰਜਾਬ ਹਸਤ ਲਿਖਤ ਰਸਾਲਾ ਮੇਰੇ ਪਿੰਡ ਦਾ ਨੌਜਵਾਨ ਕੁਲਜੀਤ ਸਿੰਘ ਖੁੱਡੀ ਉਹ ਚਲਾਉਂਦਾ ਸੀ, ਉਹਦੇ ਵਿੱਚ ਛਪਦੇ ਰਹੇ। ਹਾਂਜੀ। ਅੰਬੇਦਕਰੀ ਜਿਹੜਾ ਦੀਪ ਹੈ ਆਪਣਾ ਸ਼ੇਰਪੁਰ ਤੋਂ ਛਪਦਾ ਹੈ, ਉਹਦੇ ਵਿੱਚ ਵੀ ਮੇਰੇ ਲੇਖ ਛਪਦੇ ਰਹੇ ਆ। ਪੇਂਡੂ ਵਿਕਾਸ ਤੇ ਪੰਚਾਇਤਾਂ ਵਿਭਾਗ ਮੋਹਾਲੀ ਤੋਂ ਛਪਦਾ ਹੈ ਆਪਣਾ ਸਾਡੇ ਪਿੰਡ ਮੈਗਜ਼ੀਨ, ਉਹਦੇ ਵਿੱਚ ਵੀ ਮੇਰੇ ਲੇਖ ਛਪਦੇ ਰਹੇ ਆ। ਹਾਣੀ ਜਿਹੜਾ ਹੁਣ ਬਠਿੰਡੇ ਤੋਂ ਛਪਦਾ ਹੈ, ਉਹਦੇ ਵਿੱਚ ਵੀ ਮੇਰੇ ਇਹ ਲੇਖ ਛਪਦੇ ਰਹੇ ਹਨ। ਮੈਂ 2006 ਤੋਂ ਨਿਰੰਤਰ ਅਜੀਤ ਅਖਬਾਰ ਵਿੱਚ ਪੱਤਰਕਾਰੀ ਹੰਡਿਆਇਆ ਕਸਬਾ ਜ਼ਿਲ੍ਹਾ ਬਰਨਾਲਾ ਤੋਂ ਕਰ ਰਿਹਾ, ਜਿਨ੍ਹਾਂ ਨੇ ਮੈਨੂੰ ਬਹੁਤ ਮਾਣ ਬਖਸ਼ਿਆ, ਮੇਰਾ ਨਾਂ ਵੀ ਉੱਚਾ ਕੀਤਾ।
ਜੀ। ਤੇ ਇਸ ਤੋਂ ਇਲਾਵਾ ਪੱਤਰਕਾਰੀ ਦੇ ਨਾਲ ਨਾਲ ਤੁਹਾਡਾ ਜਿਹੜਾ ਸਾਹਿਤਕ ਸਫ਼ਰ ਹੈਗਾ, ਉਹਦੇ ਵਿੱਚ ਕੋਈ ਪੁਸਤਕ, ਉਹਦੇ ਬਾਰੇ ਵੀ ਦੱਸੋ ਜੀ।
ਹਾਂਜੀ, ਇਹ ਜਿਹੜਾ ਸਾਹਿਤਕ ਸਫ਼ਰ ਸੀ, ਸੰਤ ਬਲਬੀਰ ਸਿੰਘ ਘੁੰਨਸ, ਹਾਂਜੀ। ਹਲਕਾ ਭਦੌੜ ਤੋਂ ਜੋ ਚਾਰ ਵਾਰੀ ਵਿਧਾਇਕ ਬਣੇ ਆ, ਹਾਂਜੀ। ਪੰਜਾਬ ਸਰਕਾਰ ਵਿੱਚ ਸੰਸਦੀ ਸਕੱਤਰ ਵੀ ਰਹੇ ਨੇ। ਜੀ। ਉਹਨਾਂ ਨੂੰ ਇਹ ਲੇਖਣੀ ਦਾ ਮੈਂ ਸਫ਼ਰ ਸ਼ੁਰੂ ਕੀਤਾ ਸੀ। ਜੀ। ਉਹਨਾਂ ਨੇ ਹੀ ਮੈਨੂੰ ਪੱਤਰਕਾਰੀ ਖੇਤਰ ਵਿੱਚ ਅਤੇ ਲੇਖਣੀ ਵਿੱਚ ਪਾਇਆ ਸੀ।
ਜੀ, ਵਾਹ।
ਉਸ ਤੋਂ ਲੈ ਕੇ ਮੈਂ ਇਹ ਨਿਰੰਤਰ ਲਿਖਦਾ ਵੀ ਆ ਰਿਹਾ। ਧਾਰਮਿਕ ਪੁਸਤਕ ਮੇਰੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜ਼ਿਲ੍ਹਾ ਬਰਨਾਲਾ ਵਿੱਚ ਅਸਥਾਨਾਂ ਬਾਰੇ ਅਪ੍ਰੈਲ 2024 ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਰਿਲੀਜ਼ ਕੀਤੀ ਗਈ ਸੀ।
ਵਾਹ ਜੀ ਵਾਹ। ਠੀਕ ਹੈ ਜੀ, ਠੀਕ ਹੈ।
ਜਿੱਥੇ ਪੱਤਰਕਾਰੀ ਦੇ ਖੇਤਰ ਵਿੱਚ ਸਰਦਾਰ ਬੂਟਾ ਸਿੰਘ ਚੌਹਾਨ ਅਜੀਤ ਅਖਬਾਰ ਦੇ ਜਿਹੜੇ ਸਟਾਫ ਰਿਪੋਰਟਰ ਰਹੇ ਆ, ਉਹਨਾਂ ਦਾ ਵੀ ਪੱਤਰਕਾਰੀ 'ਚ ਯੋਗਦਾਨ ਰਿਹਾ ਹੈ। ਉੱਥੇ ਸਾਡੀ ਭਤੀਜੀ ਵੀਰਪਾਲ ਕੌਰ ਹੰਡਿਆਇਆ ਦਾ ਵੀ ਇਸ ਪੁਸਤਕ ਵਿੱਚ ਯੋਗਦਾਨ ਰਿਹਾ। ਸਾਰਿਆਂ ਨਾਲੋਂ ਵੱਡਾ ਜਿਹੜਾ ਯੋਗਦਾਨ ਹੈ, ਉਹ ਅਜੀਤ ਅਖਬਾਰ ਦੇ ਜ਼ਿਲ੍ਹਾ ਇੰਚਾਰਜ ਸਰਦਾਰ ਗੁਰਪ੍ਰੀਤ ਸਿੰਘ ਲਾਡੀ, ਉਹਨਾਂ ਦੇ ਪਿਤਾ ਸਿੱਖ ਚਿੰਤਕ ਗਿਆਨੀ ਕਰਮ ਸਿੰਘ ਭੰਡਾਰੀ ਦੀ ਹੱਲਾਸ਼ੇਰੀ ਸਦਕਾ ਇਹ ਮੈਂ ਕਿਤਾਬ ਤਿਆਰ ਕਰਵਾਈ, ਜਿਸ ਵਿੱਚ ਸਰਦਾਰ ਗੁਰਦਰਸ਼ਨ ਸਿੰਘ ਸਿੱਧੂ, ਸਿੱਧੂ ਪਰਿਵਾਰ ਵੱਲੋਂ ਵਿਸ਼ੇਸ਼ ਯੋਗਦਾਨ ਪਾਇਆ ਗਿਆ। ਉਹਨਾਂ ਦੇ ਨਾਲ ਨਾਲ ਮੈਨੇਜਰ ਅਜੀਤ ਸਿੰਘ ਸੇਖਾ, ਮੈਨੇਜਰ ਨਿਰਮਲ ਸਿੰਘ ਰਾਜੀਆ, ਮੈਨੇਜਰ ਗੁਲਜ਼ਾਰ ਸਿੰਘ, ਗੁਰਦੁਆਰਾ ਸੋਹੀਆਣਾ ਸਾਹਿਬ ਧੌਲਾ ਅਤੇ ਮੈਨੇਜਰ ਕੁਲਦੀਪ ਸਿੰਘ ਸੇਖਾ, ਗੁਰਦੁਆਰਾ ਸਾਹਿਬ ਪੰਧੇਰ ਅਤੇ ਮੇਰੇ ਵੱਲੋਂ ਇਹ ਕਿਤਾਬ ਤਿਆਰ ਕਰਵਾਈ ਗਈ, ਜਿਸ ਨੂੰ 1300 ਕਾਪੀਆਂ ਸਾਰੀਆਂ ਹੀ ਸੰਗਤਾਂ ਨੂੰ ਫ੍ਰੀ ਵੰਡੀਆਂ ਗਈਆਂ। ਜਿਨ੍ਹਾਂ ਵੀ ਸੰਗਤਾਂ ਨੇ ਇਸ ਕਿਤਾਬ ਵਿੱਚ ਪ੍ਰਕਾਸ਼ਿਤ ਕਰਨ ਵੇਲੇ ਯੋਗਦਾਨ ਪਾਇਆ, ਹੱਲਾਸ਼ੇਰੀ ਦਿੱਤੀ ਅਤੇ ਉਸ ਨੂੰ ਅੱਗੇ ਦੀ ਅੱਗੇ ਪਹੁੰਚਦਾ ਕਰਨ ਲਈ ਉਪਰਾਲੇ ਕੀਤੇ, ਮੈਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ।
ਤੇ ਅੱਛਾ, ਇਹ ਪੁਸਤਕ ਦੇ ਵਿੱਚ ਜੇ ਉਹ ਧਾਰਮਿਕ ਸਥਾਨ ਨੇ ਗੁਰੂ ਤੇਗ ਬਹਾਦਰ ਸਾਹਿਬ ਨਾਲ, ਉਹਨਾਂ ਬਾਰੇ ਦੱਸਿਓ ਕਿੱਥੇ ਕਿੱਥੇ ਜ਼ਿਕਰ ਹੈ, ਜਿਹਨਾਂ ਦਾ ਜ਼ਿਕਰ ਹੈ।
ਸ੍ਰੀ ਗੁਰੂ ਤੇਗ ਬਹਾਦਰ ਜੀ ਜਦੋਂ ਅਨੰਦਪੁਰ ਸਾਹਿਬ ਤੋਂ ਚੱਲ ਕੇ ਵੱਖ-ਵੱਖ ਜ਼ਿਲ੍ਹਿਆਂ ਤੋਂ ਹੁੰਦੇ ਹੋਏ ਪਟਿਆਲਾ, ਪਟਿਆਲਾ ਤੋਂ ਆਪਣੇ ਸੰਗਰੂਰ ਵਿੱਚ ਮੂੜੋਵਾਲ ਸਾਹਿਬ, ਨੌਵੇਂ ਪਾਤਸ਼ਾਹ ਤੇ 10ਵੇਂ ਪਾਤਸ਼ਾਹ ਦਾ ਜਿਹੜਾ ਦੋਨਾਂ ਦਾ ਇਕੱਠਾ ਸਥਾਨ ਆ, ਉਸ ਜਗ੍ਹਾ ਤੇ ਆਏ।
ਜੀ। ਜੀ। ਜੀ।
ਉੱਥੋਂ ਜ਼ਿਲ੍ਹਾ ਬਰਨਾਲਾ ਦੇ ਪਿੰਡ ਸੇਖਾ ਵਿੱਚ, ਹੁਣ ਜੋ ਜ਼ਿਲ੍ਹਾ ਬਰਨਾਲਾ ਜਿਹੜਾ, ਉਹਦੇ ਵਿੱਚ ਪਿੰਡ ਸੇਖਾ ਤੋਂ ਉਹਨਾਂ ਨੇ ਸ਼ੁਰੂਆਤ ਕੀਤੀ।
ਜੀ। ਜੀ।
ਸੇਖਾ ਦੇ ਆਉਣ ਤੋਂ ਉਪਰੰਤ ਉਹ ਪਿੰਡ ਕੱਟੂ ਗਏ, ਜਿੱਥੇ ਨੌਵੇਂ ਪਾਤਸ਼ਾਹ ਨੇ ਇੱਕ ਕਿਸਾਨ ਦੇ ਕਹਿਣ ਤੇ ਸ਼ਲੋਕ ਉਚਾਰਨ ਕੀਤਾ ਸੀ, "ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ।" ਉਸ ਤੋਂ ਉਪਰੰਤ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਿੰਡ ਫਰਵਾਹੀ ਵਿਖੇ ਆਏ।
ਜੀ।
ਪਿੰਡ ਫਰਵਾਹੀ ਤੋਂ ਹੰਢਾਇਆ ਗੁਰਦੁਆਰਾ ਗੁਰੂਸਰ ਪੱਕਾ, ਗੁਰਦੁਆਰਾ ਗੁਰੂਸਰ ਕੱਚਾ, ਗੁਰਦੁਆਰਾ ਅੜੀਸਰ ਸਾਹਿਬ, ਜੋ ਦੇਸ਼ ਵਿਦੇਸ਼ ਵਿੱਚ ਪ੍ਰਸਿੱਧ ਹੈ।
ਜੀ। ਜੀ।
ਉਸ ਉਪਰੰਤ ਮੇਰੇ ਪਿੰਡ ਦੇ ਨੇੜੇ ਗੁਰਦੁਆਰਾ ਸੋਹੀਆਣਾ ਸਾਹਿਬ ਪਿੰਡ ਧੌਲਾ ਦੀ ਜੂਹ ਦੇ ਵਿੱਚ ਬਣਿਆ ਹੋਇਆ ਹੈ, ਉੱਥੇ ਪੁੱਜੇ। ਇੱਥੋਂ ਸਤਿਗੁਰੂ ਜੀ ਪਿੰਡ ਕੈਲੋਂ ਸੀਗਾ ਪੁਰਾਣਾ, ਉਹ ਹੁਣ ਥੇਹ ਹੋ ਗਿਆ, ਉੱਥੇ ਗੁਰਦੁਆਰਾ ਕੈਲੋਂ ਸਾਹਿਬ ਉਹਨਾਂ ਦੀ ਯਾਦ ਵਿੱਚ ਬਣਿਆ ਹੋਇਆ, ਉੱਥੇ ਪੁੱਜੇ।
ਹਾਂਜੀ। ਹਾਂਜੀ।
ਫਿਰ ਸਤਿਗੁਰੂ ਜੀ ਢਿੱਲਵਾਂ ਪਿੰਡ ਵਿੱਚ ਜਿਹੜਾ ਸਥਾਨ ਬਣਿਆ ਹੈ ਵੱਡਾ, ਉੱਥੇ ਰਹੇ। ਉੱਥੇ ਸਤਿਗੁਰੂ ਜੀ 9 ਮਹੀਨੇ ਰਹੇ।
ਵਾਹ ਜੀ ਵਾਹ।
ਹਾਂਜੀ, ਇਸ ਦੇ ਨਾਲ ਹੀ ਜਦੋਂ ਨੌਵੇਂ ਪਾਤਸ਼ਾਹ ਇੱਥੇ ਰਹਿੰਦੇ ਰਹੇ ਆ, ਦੋ ਸਥਾਨ ਹੋਰ ਆ, ਗੁਰਦੁਆਰਾ ਦੁੱਲਮਸਰ ਤੇ ਗੁਰਦੁਆਰਾ ਦਾਤਣਸਰ ਸਾਹਿਬ, ਉੱਥੇ ਵੀ ਜਾਂਦੇ ਰਹੇ ਆ।
ਇਸ ਉਪਰੰਤ ਜਦੋਂ 9 ਮਹੀਨੇ ਦੀ ਇੱਥੇ ਠਹਿਰਾਓ ਉਪਰੰਤ ਸਤਿਗੁਰੂ ਜੀ ਪਿੰਡ ਪੰਧੇਰ ਵਿਖੇ ਵੀ ਪੁੱਜੇ, ਜਿਹੜਾ ਬਰਨਾਲਾ ਜ਼ਿਲ੍ਹੇ ਦਾ ਆਖਰੀ ਪਿੰਡ ਸੀ। ਉਸ ਤੋਂ ਫਿਰ ਸਤਿਗੁਰੂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਾਨਸਾ ਜ਼ਿਲ੍ਹੇ, ਬਠਿੰਡਾ, ਪਹਿਲਾਂ ਬਠਿੰਡਾ ਹੁੰਦਾ ਸੀ, ਉਹ ਮਾਨਸਾ ਜ਼ਿਲ੍ਹੇ ਦੇ ਵਿੱਚ ਅੰਦਰ ਦਾਖਲ ਹੋਏ ਸੀ। ਅਗਲੇ ਸੰਗਤਾਂ ਨੂੰ ਭਾਗ ਲਾਉਂਦੇ ਹੋਏ, ਸੰਗਤਾਂ ਦੇ ਚਰਨ ਪਰਸ ਕੇ, ਸੰਗਤਾਂ ਨੂੰ ਆਪਣਾ ਦਰਸ਼ਨ ਦਿੰਦੇ ਹੋਏ ਅੱਗੇ ਚੱਲੇ।
ਚੱਲ। ਹਾਂਜੀ, ਬਰਨਾਲੇ ਜ਼ਿਲ੍ਹੇ ਨੂੰ ਵੱਡਾ ਮਾਣ ਬਖਸ਼ਿਆ, ਉਹਨਾਂ ਦੇ ਚਰਨ ਪਏ ਨੇਗੇ।
ਹਾਂਜੀ, ਹਾਂਜੀ।
ਬਹੁਤ ਸਾਰੇ ਜ਼ਿਲ੍ਹੇ 'ਚ ਹੀ ਬਲਕਿ ਕਹਿ ਸਕਦੇ ਵੀ ਗੁਰੂ ਸਾਹਿਬ ਨੂੰ ਸੰਬੰਧਿਤ ਗੁਰੂ ਘਰ ਹੈਗੇ ਨੇ, ਹਾਂਜੀ, ਇਤਿਹਾਸਕ ਗੁਰੂ ਘਰ ਹੈਗੇ ਨਾ। ਤੇ ਖੁੱਡੀ ਸਾਹਿਬ, ਇਸ ਤੋਂ ਇਲਾਵਾ ਤੁਸੀਂ ਵਾਤਾਵਰਨ ਦੀ ਸ਼ੁੱਧਤਾ ਲਈ ਵੀ ਕਾਫੀ ਸਰਗਰਮ ਹੋ, ਉਹ ਪ੍ਰੋਜੈਕਟ ਬਾਰੇ ਕੋਈ ਜਾਣਕਾਰੀ ਦਿਓ ਜੀ।
ਵਾਤਾਵਰਨ ਜਿਹੜਾ ਦਿਨੋਂ ਦਿਨ ਪਲੀਤ ਹੁੰਦਾ ਜਾ ਰਿਹਾ ਹੈ, ਜੀ। ਉਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਚੇਤਨ ਹੋਣ ਦੀ ਲੋੜ ਆ। ਜੀ। ਅਸੀਂ ਵਾਤਾਵਰਨ ਦੀ ਸ਼ੁੱਧਤਾ ਲਈ ਪਹਿਲਾਂ ਤੋਂ ਹੀ ਪਿੰਡਾਂ ਵਿੱਚ ਵੱਖ-ਵੱਖ ਥਾਵਾਂ ਤੇ ਬੂਟੇ ਲਗਾ ਰਹੇ ਹਾਂ, ਜੀ। ਤਾਂ ਕਿ ਆਪਣਾ ਵਾਤਾਵਰਨ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਚੰਗਾ ਹੋਵੇ, ਉਹਨਾਂ ਦਾ ਭਵਿੱਖ ਚੰਗਾ ਹੋਵੇ, ਉਹ ਸਾਹ ਸੌਖਾ ਲੈ ਸਕਣ, ਆਪਾਂ ਨੂੰ ਆਕਸੀਜਨ ਸਹੀ ਮਿਲ ਸਕੇ। ਜੀ। ਜਿਹੜਾ ਪਹਿਲਾਂ ਤਾਪਮਾਨ 2008 ਵਿੱਚ 40 ਡਿਗਰੀ ਹੁੰਦਾ ਸੀ, ਜੀ। ਹੁਣ ਉਹ ਤਾਪਮਾਨ 2024 ਚ ਜਾ ਕੇ 48 ਡਿਗਰੀ ਤੇ ਪਹੁੰਚ ਗਿਆ, ਜੀ। ਜਿਹੜਾ ਕਿ ਲੋਕਾਂ ਨੇ ਸਾਰੇ ਆਪਾਂ ਦੇਖਿਆ ਹੈਗਾ, ਸਾਰਿਆਂ ਨੇ ਪਿੰਡੇ ਹੰਢਾਇਆ ਹੈਗਾ, ਗਰਮੀ ਜ਼ਿਆਦਾ ਪੈਂਦੀ ਸੀ। ਜੀ। ਇਸ ਦੇ ਲਈ ਸਾਨੂੰ ਸਾਰਿਆਂ ਨੂੰ ਆਪਣਾ ਬੂਟੇ ਲਾਉਣ ਲਈ ਪ੍ਰੇਰਿਤ ਹੋਣਾ ਚਾਹੀਦਾ। ਰੁੱਖਾਂ ਦੀ ਕਟਾਈ ਘਟਾਉਣੀ ਚਾਹੀਦੀ ਹੈ, ਰੁੱਖਾਂ ਨੂੰ ਮੋਟਰਾਂ ਤੇ, ਖਾਲੀ ਥਾਵਾਂ ਤੇ ਲਗਾਉਣਾ ਜ਼ਰੂਰੀ ਹੁੰਦਾ ਹੈ।
ਵਾਹ ਜੀ। ਤੇ ਇਸ ਤੋਂ ਇਲਾਵਾ ਆਪਾਂ ਤੁਹਾਡੇ ਸਮਾਜ ਸੇਵੀ ਕੰਮਾਂ ਬਾਰੇ ਵੀ ਜਾਣਨਾ ਚਾਹੁੰਦੇ ਹਾਂ।
ਸਮਾਜ ਸੇਵੀ ਕੰਮਾਂ ਦੇ ਵਿੱਚ ਇਹ ਹੈਗਾ ਜੀ ਵੀ ਜਿਵੇਂ ਆਪਣਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਬਾਸਕਟਬਾਲ ਕਲੱਬ ਬਣਿਆ ਹੋਇਆ, ਉਹਦਾ ਮੈਂ ਸਰਪ੍ਰਸਤ ਹਾਂ। ਜੀ। ਅਸੀਂ ਨਸ਼ਿਆਂ ਤੋਂ ਨੌਜਵਾਨਾਂ ਨੂੰ ਬਚਾਉਣ ਲਈ ਖੇਡਾਂ ਸਮੇਂ-ਸਮੇਂ ਤੇ ਕਰਾਉਂਦੇ ਰਹੇ ਹਾਂ। ਉਹਨਾਂ ਦੀ ਪ੍ਰੈਕਟਿਸ ਵੀ ਹੁੰਦੀ ਹੈ। ਉੱਥੇ ਹੰਡਿਆਇਆ ਵਿਖੇ ਸਾਡੇ ਵਧੀਆ ਗਰਾਊਂਡ ਵੀ ਬਣੇ ਹੋਏ ਆ। ਪੰਜਾਬ ਪਹਿਲਾਂ ਤਾਂ ਇਹ ਕਲੱਬ ਵੱਲੋਂ ਆਪਦੇ ਸਾਧਨਾਂ ਰਾਹੀਂ ਪੈਦਾ ਕੀਤੇ, ਫਿਰ ਇਹ ਹੌਲੀ ਹੌਲੀ ਸਾਨੂੰ ਸਰਕਾਰਾਂ ਨੇ ਗ੍ਰਾਂਟਾਂ ਦਿੱਤੀਆਂ। ਹੁਣ ਬਹੁਤ ਬਹੁਤ ਵਧੀਆ ਖੇਡ ਸਟੇਡੀਅਮ ਬਣਿਆ ਹੋਇਆ, ਜਿੱਥੇ ਕਿ ਖਿਡਾਰੀ ਰੋਜ਼ਾਨਾ ਪ੍ਰੈਕਟਿਸ ਕਰਨ ਆਉਂਦੇ ਆ। ਇੱਥੇ ਹੀ ਖੇਡ ਕੇ ਬੱਚੇ ਵਧੀਆ ਨੌਕਰੀਆਂ ਤੇ ਲੱਗੇ ਆ, ਜਿਨ੍ਹਾਂ ਵਿੱਚ ਗੁਰਮੇਲ ਸਿੰਘ ਗੇਲੀ SHO ਲੱਗੇ ਰਹੇ ਆਪਣੇ ਬਰਨਾਲੇ ਥਾਣਾ 2 ਵਿੱਚ।
ਜੀ, ਵਾਹ ਜੀ।
ਮਨਿੰਦਰ ਸਿੰਘ ਜੀ, ਗੁਰਜੀਤ ਸਿੰਘ ਜੀ, ਅਰਵਿੰਦ ਕੁਮਾਰ ਜੀ, ਵਾਹ ਜੀ।
ਵਾਹ ਜੀ।
ਇੰਦਰਜੀਤ ਸਿੰਘ ਜੀ, ਹੋਰ ਵੀ ਬਹੁਤ ਖਿਡਾਰੀ ਹੈ ਜਿਹੜੇ ਉਹ ਪੈਦਾ ਹੋਏ ਨੇ ਇੱਥੇ, ਜੀ। ਜਿਹੜੇ ਕੌਮੀ ਅਤੇ ਕੌਮਾਂਤਰੀ ਪੱਧਰ ਤੇ ਨਾਮਣਾ ਖੱਟ ਚੁੱਕੇ ਹਨ।
ਵਾਹ ਜੀ।
ਤੇ ਖੁੱਡੀ ਸਾਹਿਬ, ਬਹੁਤ ਸਾਰੀਆਂ ਤੁਹਾਡੀਆਂ ਆਪਾਂ ਜ਼ਿਕਰ ਕਰ ਲਿਆ ਤੁਹਾਡੇ ਖੇਤਰ ਦੇ, ਤੇ ਕੁਛ ਜ਼ਿੰਦਗੀ ਦੇ ਕੋਈ ਸਫ਼ਰ ਦੇ ਵਿੱਚ ਇਸ ਤਰ੍ਹਾਂ ਯਾਦਾਂ ਹੁੰਦੀਆਂ ਨੇ ਜਿਹੜੇ ਕੌੜੇ ਮਿੱਠੇ ਤਜਰਬੇ, ਅਭੁੱਲ ਯਾਦਾਂ ਜੀ ਕਹਿ ਲਈਏ, ਉਹ ਵੀ ਜ਼ਰੂਰ ਸਾਂਝਾ ਕਰੋ।
ਇਹਦੇ ਵਿੱਚ ਤਾਂ ਇਹੀ ਆ ਵੀ ਅਸੀਂ ਜਿਹੜੇ ਹੈਗੇ ਆ ਸਮੇਂ-ਸਮੇਂ ਤੇ ਗਰੀਬ ਵਰਗ ਆ ਜਿਹੜਾ ਆਪਣਾ, ਉਹਦੇ ਵਾਸਤੇ ਤਾਂ ਆਮਦਨ ਦੇ ਸਾਧਨ ਜ਼ਰੂਰੀ ਆ। ਆਮਦਨ ਦੇ ਸਾਧਨ ਆਪਾਂ ਨੂੰ ਹੈ ਨਹੀਂ ਗੇ। ਆਮਦਨ ਦੇ ਸਾਧਨ ਕਿਉਂ ਹੈ ਨਹੀਂ? ਜਦੋਂ ਜਦੋਂ ਦੀ ਮਸ਼ੀਨਰੀ ਵਧੀ ਜਾਂਦੀ ਆ ਤਾਂ ਗਰੀਬ ਵਰਗ ਲਈ ਜਿਹੜੇ ਇਹ ਸਾਧਨ ਨੇ ਨਿਗੂਣੇ ਹੋਈ ਜਾਂਦੇ ਆ, ਆਮਦਨ ਦਾ ਖਰਚ ਘਟੀ ਜਾਂਦਾ, ਸੋਰਸ, ਸਾਧਨ ਘਟ ਰਹੇ ਨੇ। ਪਹਿਲਾਂ ਕੀ ਹੁੰਦਾ ਸੀ, ਆਪਾਂ ਪਿੰਡਾਂ 'ਚ ਦੇਖਦੇ ਰਹੇ ਹਾਂ ਵੀ ਕਮਾਦ ਹੁੰਦਾ ਸੀ, ਉਹਦਾ ਆਪਾਂ ਲਾਹ ਲੈਂਦੇ ਸੀ ਆਗ ਵਗੈਰਾ। ਹਾਂਜੀ। ਨਰਮੇ ਦੀਆਂ ਸੱਟੀਆਂ, ਕਪਾਹ ਦੀਆਂ ਸੱਟੀਆਂ ਹੁੰਦੀਆਂ ਸੀ, ਜਾਂ ਆਪਾਂ ਬੱਲੀਆਂ ਚੋਕ ਲੈਂਦੇ ਸੀ, ਉਹਨਾਂ ਨਾਲ ਆਪਾਂ ਗਰੀਬ ਵਰਗ ਆਪਣਾ ਸਾਧਨ ਘਰੇਲੂ ਦਾ ਗੁਜ਼ਾਰਾ ਚੱਲਦਾ ਸੀ, ਜੋ ਹੁਣ ਉਹ ਮੁਸ਼ਕਲ ਹੋਈ ਜਾਂਦਾ। ਬਿਲਕੁਲ। ਇਹਦੇ ਨਾਲ ਕੀ ਹੋ ਗਿਆ, ਜਿਹੜੀ ਸਾਨੂੰ ਪਹਿਲਾਂ ਉਹਨਾਂ ਨੂੰ ਆਮਦਨ ਹੁੰਦੀ ਸੀ, ਉਹ ਆਮਦਨ ਹੋਣੋਂ ਹਟ ਗਈ। ਇਸ ਕਰਕੇ ਵੀ ਜਿਹੜੇ ਸਾਨੂੰ ਕਦੇ ਪਹਿਲੇ ਸਮੇਂ 'ਚ ਬੜੀ ਮੁਸ਼ਕਲ ਨਾਲ ਕੱਪੜੇ ਜੁੜਨੇ, ਬੂਟ ਚੱਪਲਾਂ ਜੁੜਨੀਆਂ, ਹੋਰ ਜੁੜਨੇ, ਉਹ ਸਾਧਨ ਬਹੁਤ ਜ਼ਿਆਦਾ ਔਖੇ ਹੁੰਦੇ ਸੀ, ਸਮਾਂ ਬਹੁਤ ਔਖਾ ਹੁੰਦਾ ਸੀ। ਹੁਣ ਅਸੀਂ ਜਾਣੀ ਬਹੁਤ ਵਧੀਆ ਆਪਣੇ ਪਰਿਵਾਰ ਲਈ ਸੈੱਟ ਹਾਂ, ਆਪਣਾ ਪਰਿਵਾਰ ਨਾਲ ਵਧੀਆ ਗੁਜ਼ਾਰਾ ਕਰ ਰਹੇ ਹਾਂ।
ਜੀ। ਤੇ ਖੁੱਡੀ ਸਾਹਿਬ, ਕੁਛ ਪਰਿਵਾਰ ਬਾਰੇ, ਗ੍ਰਹਿਸਤੀ ਜ਼ਿੰਦਗੀ ਤੇ ਬੱਚਿਆਂ ਬਾਰੇ ਕੋਈ ਦੱਸੋ।
ਹਾਂਜੀ, ਹਾਂਜੀ। ਮੇਰੇ ਪਤਨੀ ਬੀਬੀ ਰਾਜਵਿੰਦਰ ਕੌਰ, ਉਹ ਜਿਹੜੇ ਕਿ ਨਾਲ ਦੀ ਨਾਲ ਮੇਰੇ ਪਰਿਵਾਰ 'ਚ ਮਦਦ ਵਧੀਆ ਕਰ ਰਹੇ ਆ, ਸਿਲਾਈ ਦਾ ਕੰਮ ਕਰ ਰਹੇ ਆ। ਜੀ। ਸਿਲਾਈ ਦਾ ਕੰਮ ਕਰਕੇ ਮੇਰੇ ਨਾਲ ਸਹਿਯੋਗ ਕਰ ਰਹੇ ਆ। ਮੇਰੇ ਬੱਚੇ, ਲੜਕੀ ਬੀਬੀ ਦਮਨਦੀਪ ਕੌਰ ਆ, ਮੇਰਾ ਪਰਿਵਾਰ ਅੰਮ੍ਰਿਤਧਾਰੀ ਆ। ਵਾਹ ਜੀ। ਮੇਰੇ ਘਰੋਂ ਤੇ ਬੱਚੀ, ਸਾਡਾ ਜਿਹੜਾ ਲੜਕਾ ਗਾ, ਉਹ ਵੀ ਅੰਮ੍ਰਿਤਧਾਰੀ ਹੋਣ ਦੇ ਯੋਗ ਆ, ਉਹ ਵੀ ਹੌਲੀ ਹੌਲੀ ਗੁਰੂ ਮਹਾਰਾਜ ਕਿਰਪਾ ਕਰਨਗੇ। ਵਾਹ ਜੀ। ਉਹ BCA ਕਰਕੇ ਜਾਣੀ ਹੁਣ ਇੱਕ ਬਰਨਾਲਾ ਵਿਖੇ ਕੰਮ ਕਾਜ ਕਰ ਰਿਹਾ।
ਬਹੁਤ ਵਧੀਆ। ਹਾਂ ਖੁੱਡੀ ਸਾਹਿਬ, ਆਖਰੀ ਸਵਾਲ, ਕੁਛ ਦਰਸ਼ਕਾਂ ਨਾਲ ਕੋਈ ਸੁਨੇਹੇ ਦੇ ਰੂਪ ਵਿੱਚ ਸਾਂਝਾ ਕਰਨਾ ਹੈ।
ਦਰਸ਼ਕਾਂ ਨੂੰ ਤਾਂ ਸੁਨੇਹਾ ਇਹੀ ਹੈ ਜੀ, ਜਿਹੜੀ ਆਪਣੇ ਸਾਹਿਤਕ ਸਮਾਗਮ ਆ ਜਾਂ ਕਿਤਾਬਾਂ ਪੜ੍ਹਨੀਆਂ, ਅਖਬਾਰ ਪੜ੍ਹਨੇ, ਉਹ ਜ਼ਰੂਰੀ ਹੁੰਦੇ ਆ। ਜੇ ਅਸੀਂ ਅਖਬਾਰ ਪੜ੍ਹਾਂਗੇ, ਕਿਤਾਬਾਂ ਪੜ੍ਹਾਂਗੇ, ਤਾਂ ਆਪਣੀ ਜਿਹੜੀ ਮਾਂ ਬੋਲੀ ਆ, ਪੰਜਾਬੀ ਆ, ਉਹਨੂੰ ਜਿੰਦਾ ਰੱਖ ਸਕਾਂਗੇ। ਨਹੀਂ ਤਾਂ ਫਿਰ ਆਪਣੇ 'ਚ ਹਿੰਦੀ, ਅੰਗਰੇਜ਼ੀ ਭਾਸ਼ਾ ਪਹਿਲਾਂ ਹੀ ਜਿਹੜੀ ਆਪਣੇ ਸ਼ਾਮਲ ਹੋ ਚੁੱਕੀ ਆ ਘਰਾਂ 'ਚ ਵੀ, ਦਫ਼ਤਰਾਂ 'ਚ ਵੀ, ਉਹਨੂੰ ਆਪਾਂ ਰੋਕ ਨਹੀਂ ਸਕਦੇ। ਇਸ ਕਰਕੇ ਅਖਬਾਰ ਪੜ੍ਹਨੇ, ਰਸਾਲੇ ਪੜ੍ਹਨੇ, ਇਹ ਜਿਹੜੇ ਸਾਹਿਤਕ ਸਮਾਗਮ ਆ ਕਰਨੇ, ਕਰਾਉਣੇ, ਉਹ ਜ਼ਰੂਰੀ ਹੁੰਦੇ ਹਨ।
ਵਾਹ ਜੀ। ਖੁੱਡੀ ਸਾਹਿਬ, ਤੁਸੀਂ ਟਾਈਮ ਦਿੱਤਾ, ਤੁਹਾਡਾ ਬਹੁਤ ਧੰਨਵਾਦ। ਇਹ ਸਨ ਸਰਦਾਰ ਗੁਰਜੀਤ ਸਿੰਘ ਖੁੱਡੀ। ਇਹਨਾਂ ਦੀ ਅੱਜ ਦੀ ਗੱਲਬਾਤ ਮੈਨੂੰ ਉਮੀਦ ਆ ਤੁਹਾਨੂੰ ਬਹੁਤ ਪਸੰਦ ਆਵੇਗੀ ਤੇ ਉਮੀਦ ਕਰਦਾ ਕਿ ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਦੇ ਨਾਲ ਸ਼ੇਅਰ ਵੀ ਕਰੋਗੇ। ਧੰਨਵਾਦ।
ਧੰਨਵਾਦ ਜੀ।